ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬੰਦਾ ਕਰਦਾ ਮੇਰੇ ਵੀਰੋ?
ਗੁੱਡ ਮਾਰਨਿੰਗ ਵੀ ਸਾਰਿਆਂ ਨੂੰ।
ਲਓ ਜੀ, ਗੁੱਡ ਮਾਰਨਿੰਗ।
ਹੋਰ ਬਈ ਕੀ ਹਾਲ ਚਾਲ ਆ ਸਾਰਿਆਂ ਦੇ? ਕਰਤੀ ਬਲੌਗ ਦੀ ਸਟਾਰਟਿੰਗ ਅੱਜ।
ਬਾਹਲੇ ਟਾਈਮ ਨਾਲ।
ਹਾਂ, ਬੜੇ ਟਾਈਮ ਨਾਲ।
ਮੈਂ ਮੈਂ ਤੁਹਾਨੂੰ ਕਹਿਣਾ ਨਾ, ਮੈਂ ਸਾਢੇ ਛੇ ਵਜੇ ਉੱਠਣ ਵਾਲਾ ਟਾਈਮ ਨਾਲ ਕਰਤੀ, ਉਹ ਕੋਈ ਟਾਈਮ ਨਹੀਂ ਹੁੰਦਾ।
ਹਾਂ, ਇਧਰ ਚੋਬਰ ਚਾਰ ਵਜੇ ਉੱਠਿਆ ਫਿਰਦਾ।
ਆ ਆ ਟਾਈਮ ਮੁੰਡੇ ਨੇ ਦੱਸਿਆ ਕਿੰਨਾ ਹੁੰਦਾ। ਇਹ ਤੜਕੇ ਉੱਠਣ ਸਾਰ ਚਾਰ ਵਜੇ ਦੀਆਂ ਗੁਰਬਾਣੀਆਂ ਚਲਾਈਆਂ ਬਈ।
ਹਾਂ। ਹਮ।
ਕਿਹੜਾ ਕਿਹੜੀਆਂ ਸੀ ਮੁੰਡਾ ਯਾਰ, ਐਵੇਂ ਕਹਿੰਦਾ ਮੈਨੂੰ ਤਾਂ ਨਹੀਂ ਪਤਾ ਬਈ ਯਾਰ।
ਜਪਜੀ ਸਾਹਿਬ ਦਾ ਪਾਠ ਸੁਣ ਲਿਆ, ਚੌਪਈ ਸਾਹਿਬ ਦਾ ਸੁਣ ਲਿਆ। ਮੈਂ ਦਿਨ ਦੀ ਸ਼ੁਰੂਆਤ ਅੱਜ ਵਧੀਆ ਹੀ ਕਰੀਏ।
ਕਿਆ ਬਾਤ
ਕਮਾਂਡ ਆਪਾਂ ਸਾਂਭ ਲਈ ਕਬੂਤਰਾਂ ਵਾਲੀ ਵੀ ਹੁਣ ਬਸ ਇਹਨੂੰ ਮੈਂ ਕਿਹਾ ਤੂੰ ਐਸ ਕਰ।
ਯਾਰ, ਕੋਈ ਤਾਂ ਗੱਲ ਆ ਯਾਰ।
ਹਾਂ,
ਗੁਰਬਾਣੀਆਂ ਸੁਣ ਲਈਆਂ, ਪਾਠ ਸੁਣ ਲਿਆ, ਕੀਰਤਨ ਸੁਣ ਲਏ, ਤੜਕੇ ਨਾ ਚਾਰ ਵਜੇ ਤੇ ਚੱਲੀ ਜਾਂਦੇ।
ਕੀਰਤਨ ਸੁਣ ਲਿਆ।
ਮੈਂ ਕਿਹਾ ਵੀ ਆਹ ਕੰਮ ਸੈੱਟ ਹੈ ਯਾਰ।
ਮੈਂ ਮਾਹੌਲ ਪੂਰਾ ਬਦਲ ਦੇਣਾ ਆਪਾਂ।
ਹੋਰ ਯਾਰ Leo ਵੀ ਕਹਿੰਦਾ ਹੋਊਗਾ ਯਾਰ, ਪਹਿਲਾਂ ਤਾਂ ਮੈਂ ਉਠਾਉਂਦਾ ਹੁੰਦਾ ਸੀ, ਅੱਜ ਟਾਈਮ ਨਹੀਂ ਉੱਠ ਖੜੇ।
Leo ਦਾ Leo ਦੀ ਤਾਂ ਆਪ ਭੂੰ ਬੋਲੀ ਪਈ ਆ।
ਹੋਰ ਕੀ ਹੈ,
Leo ਦਾ ਮੂੰਹ ਤੇ ਮੂੰਹ ਪਿਆ ਦੇਖ।
Leo ਤਾਂ ਆਈ ਹੈ ਨਾ ਫਿਰ ਟਾਈਮ ਹੀ ਬਹੁਤ। ਚਲੋ ਕੋਈ ਨਾ ਬਾਪੂ, ਹੋਏ ਤਾਂ ਨਾ ਠੀਕ ਹੀ ਬੱਚੇ ਆ ਯਾਰ।
ਮਾਹੌਲ ਤੁਹਾਨੂੰ ਦਿਖਾਵਾਂਗੇ, ਮਾਹੌਲ ਪੂਰਾ ਵੇਵ ਹੀ ਆ ਪੂਰਾ।
ਤੇ ਹੁਣ ਮੈਂ ਤੈਨੂੰ ਸਹੀ ਗੱਲ ਦੱਸਾਂ, ਕਾਪੀ ਨਹੀਂ ਮਾਰਦਾ ਭਰਾ ਮੈਂ।
ਹਾਂ ਹਾਂ ਹਾਂ
ਪਹਿਲਾਂ ਤੜਕੇ ਨਾ ਮਸਾਂ ਹੀ ਉੱਠੇ ਖੁੱਡੇ 'ਚ ਵੜਦਾ ਸੀ, ਕਿਉਂ ਜਦੋਂ ਉੱਠਣਾ ਸੱਤ ਵਜੇ ਪਏ ਸੀ, ਮਹਾ ਭੱਜ ਕੇ ਜਾਣਾ, ਹੌਲੀ ਹੌਲੀ ਜਿਹੇ ਹੱਥ ਪਾਉਣੇ, ਅੱਖਾਂ ਜਾਂ ਮੇਚਦੀਆਂ ਜੀ ਛੱਡ ਦੇਣੇ ਮੈਂ। ਹੁਣ ਆਈਡੀ ਕੀ ਕਰਨਾ ਵੀ ਸੱਤ ਕਦੋਂ ਵੱਜਣਗੇ ਤੇ ਕਬੂਤਰ ਛੱਡਾਂਗੇ।
ਹਾਂ।
ਸੌਂ ਲੱਗੇ।
ਮੈਂ ਮੈਂ ਤਾਂ ਉਹੀ ਤੇ
ਮੈਂ ਤੈਨੂੰ ਤਾਂ ਹੀ ਤਾਂ ਪੁੱਛਿਆ ਤੈਨੂੰ ਟਾਈਮ ਕਿੰਨਾ ਹੋਇਆ, ਟਾਈਮ ਕਿੰਨਾ ਹੋਇਆ, ਚਾਰ ਵਜੇ ਪੁੱਛੀ ਜਾਂਦਾ ਵੀ ਸੱਤ ਕਦੋਂ ਵੱਜਣਗੇ।
ਮੈਂ ਤੈਨੂੰ ਕਹੀ ਕਹੀ ਜਾਂਦਾ ਵੀ ਅੱਜ ਕਾਹਲਾ ਵਾ, ਅੱਜ ਕਿਹੜਾ ਕਰਦਾ ਪੂਰਾ ਇਹਨੇ।
ਉਹ ਹੋਰ ਯਾਰ, ਚਲੋ ਬਾਬੇ ਕੋਈ ਗੱਲ ਨਹੀਂ, ਹਜੇ ਤਾਂ ਠੀਕ ਹੀ ਵੱਜੇ ਹਜੇ ਤਾਂ।
ਹਾਂ, ਅਗਰ ਦੌਣੀ ਹੁਣੇ ਵੀ ਪੁੱਛਣਗੇ, ਅੱਜ ਤਾਂ ਦੌਣੀ ਹੁਣੇ ਪੁੱਛਣਗੇ ਵੀ ਹੈ ਅੱਜ ਅੱਜ ਕੀ ਹੋਇਆ ਤੈਨੂੰ, ਅੱਜ ਭੱਜਿਆ ਫਿਰਦਾ ਕੀ ਗੱਲ?
ਉਹ ਉਹੀ ਤਾਂ ਉਹੀ ਤਾਂ ਗੱਲ ਆ, ਉਹਨਾਂ ਦੀ ਸੋਚ ਗੱਲ ਤਾਂ ਜਾਊਗੀ, ਉਹ ਕਹਿੰਦੇ ਕੁਛ ਖਾ ਲਿਆ ਇਹਨੇ। ਚਲੋ
ਉਹਨੇ ਉਹਨੇ ਕਹਿਣਾ ਉਹਨੇ ਕਹਿਣਾ ਰੂਮੀ ਵਾਲੇ ਕੋਲੇ ਪੱਕਾ ਕੋਈ ਹੈਗਾ ਵਾ।
ਹਾਂ, ਉਹਨੇ ਦਿੱਤਾ ਇਹਨੂੰ ਕੋਈ ਨਾ ਕੋਈ ਖਾਣ ਪੀਣ ਨੂੰ।
ਕੱਲ ਵੀ ਮੈਨੂੰ ਆਈ ਕਹੀ ਜਾਣ, ਕਹਿੰਦੇ ਤੂੰ ਤੂੰ ਭੱਜਿਆ ਫਿਰਦਾ, ਅਸੀਂ ਮੱਠੇ ਮੱਠੇ ਆ।
ਹਾਂ
ਮੈਨੂੰ ਕਹਿੰਦਾ ਕਹਿੰਦਾ ਤੇਰੇ ਕੋਲੇ ਕੁਛ ਹੈਗਾ ਮੈਨੂੰ ਕਹਿੰਦਾ।
ਹਾਂ
ਮੈਂ ਕਿਹਾ ਮੇਰੇ ਕੋਲੇ ਕੀ ਹੈ, ਮੇਰੇ ਕੋਲੇ ਕੁਛ ਨਹੀਂ ਗਾ, ਮੇਰੇ ਕੋਲੇ ਸਿੱਕੂ ਆ।
ਬਣ ਗਿਆ ਯਾਰ ਸਿਰਾ। ਚਲੋ ਕੋਈ ਨਾ ਬਾਬੇ, ਤਾਂ ਛੇ ਵਜੇ ਆ, ਕਰਾ ਗੱਲਾਂ ਬਾਤਾਂ ਕਰਦੇ ਆ, ਹੋਰ ਗੁਰੂ ਦਾ ਨਾਂ ਸੁਣਦੇ ਆ। ਟਾਈਮ ਵੀ ਦਿਖਾ ਦੇਣਾ ਭਾਵੇਂ ਤੁਸੀਂ ਕਹਿੰਦੇ ਹੋ ਤਾਂ।
ਅਰੇ ਯਾਰ ਕਾਪੀਰਾਈਟ ਨਹੀਂ ਆਉਂਦਾ ਕੋਈ?
ਨਾ ਨਾ ਕੁਝ ਨਹੀਂ ਆਉਂਦਾ, ਕੋਈ ਦਿੱਕਤ ਨਹੀਂ। ਪੰਜ ਤੇ ਪੰਜ ਸੱਤ ਆ, ਠੀਕ ਹੈ ਕਿ ਨਹੀਂ? ਸਤਵੰਜਾ, ਕਿਆ ਬਾਤ ਆ। ਹਾਏ ਸੱਤ ਵਜੇ, ਸੱਤ ਵਜੇ ਦੀ ਡੀਕ ਹੈ ਅੱਜ।
ਮੈਂ ਤਾਂ ਟਾਈਮ ਨਾਲ ਹੀ ਉੱਠ ਖੜਾ ਜੀ। ਇਹ ਤਾਂ ਇਤਿਹਾਸ ਬ- ਇਤਿਹਾਸ ਬਦਲਤਾ ਹੀ ਮਨਪ੍ਰੀਤ ਨੇ ਗੱਲ ਹੈ।
ਅੱਜ ਅੱਜ ਘਲੌਟੇ ਦੀ ਉਹ ਨਾ ਕਰ ਦਗੇ ਆਪਾਂ, ਓਏ ਗੋਸ਼ੀ ਨੂੰ ਉਹ ਨਾ ਕਰ ਦਗੇ ਅੱਜ, ਪਿੱਛੇ ਨਾ ਛੱਡ ਦਗੇ।
ਸਰਪ੍ਰਾਈਜ਼ ਦੇ ਦਈਏ।
ਹਾਂ, ਉਹ ਉਹਦੇ ਨਾਲ ਪਹਿਲਾਂ ਨਾ ਛੱਡ ਦਗੇ ਅੱਜ ਆਪਾਂ। ਉਹ ਕਦੋਂ ਦਾ, ਉਹ ਕਿੱਥੋਂ ਦਾ ਦਸ ਵਜੇ ਉੱਠਦਾ, ਮੈਂ ਤਾਂ ਸਾਢੇ ਛੇ ਵਜੇ ਛੱਡ ਦਿੰਦਾ।
ਲਓ ਜੀ ਬਾਬਿਓ, ਗੁੱਡ ਮਾਰਨਿੰਗ ਹੋ ਗਈ ਜੀ ਸਾਰਿਆਂ ਨੂੰ। ਮਾਹੌਲ ਚੈੱਕ ਕਰੋ, ਸਵੇਰ ਦਾ ਵਿਊ ਚੈੱਕ ਕਰੋ ਜੀ।
ਸਵੇਰ ਦਾ ਆ ਤਾਂ ਐਂ ਲੱਗਦਾ ਵੀ ਜਿਵੇਂ ਬਾਜੀਆਂ ਤੇ ਉੱਠਣ ਵਾਲਾ ਦਿਨ ਨਹੀਂ ਹੁੰਦਾ।
ਹਾਂ,
ਮੈਂ ਕਿਹਾ ਅੱਜ ਤਾਂ ਉਹ ਦਿਨ ਬਣਿਆ ਪਿਆ ਜਮਾਂ ਜਿਵੇਂ ਬਾਜੀਆਂ ਵਾਲਾ ਹੁੰਦਾ ਹੈਗਾ।
ਸੱਚੀ ਵੀ ਇੰਨੇ ਟਾਈਮ ਨਾਲ ਅਸੀਂ ਉਹਦੀ ਉੱਠਦੇ ਰਹੇ ਤਾਂ ਬਾਜੀਆਂ ਬੂਜੀਆਂ ਹੁੰਦੀਆਂ ਘਰੇ ਤਾਂ ਆਹ ਟਾਈਮ ਕਦੇ ਸੁੱਖ ਨਾਲ ਉੱਠੇ ਹੀ ਨਹੀਂ ਗਏ ਹੈ।
ਹੂੰ। ਅੱਜ ਤਾਂ ਟਾਈਮ ਨਾਲ ਹੀ ਠਾ ਹਾਂ।
ਅੱਜ ਤਾਂ ਇਹ ਲੱਗਦਾ ਬਾਜੀ ਤੇ ਜਾਣਾ ਹੁੰਦਾ। ਹੋਰ ਕੱਲ ਨੂੰ ਪਰਸੋਂ ਘਰੋਂ ਨਾਲ ਚੱਲਾਂਗੇ ਆਪਾਂ ਕਬੂਤਰ ਛੱਡਣ ਤੜਕੇ, ਕੋਈ ਨਹੀਂ ਹੁੰਦਾ।
ਹਾਂ, ਚੱਲਾਂਗੇ।
ਬਾਜੀ ਦੇਖ ਅਠਾਈ ਵਾਲੀ ਬਾਜੀ ਤੈਨੂੰ ਲੈ ਕੇ ਚੱਲਾਂਗੇ ਬਾਬੇ, ਕੋਈ ਨਾ ਕੋਈ ਜਾਂਦੇ ਆ।
ਅਠਾਈ ਵਾਲੀ ਬਾਜੀ ਦਿਖਾਵਾਂਗੇ ਜੀ ਤੁਹਾਨੂੰ ਸਾਰਿਆਂ ਨੂੰ।
ਦੂਸਰ ਦੀ ਬਾਜੀ ਦਿਖਾਵਾਂਗੇ। ਆਪਣੇ ਘਰੋਂ ਕਬੂਤਰ ਹੈ ਨਹੀਂ, ਪਰ ਕੋਈ ਨਾ ਜੇ ਸਾਂਭਿਆ ਤਾਂ ਆਪਾਂ ਆਪਦੇ ਦੇ ਨਾਲੋਂ ਵੱਧ ਕੇ ਸਾਂਭਾਂਗੇ ਉਹਨੂੰ, ਠੀਕ ਹੈ ਕਿ ਨਹੀਂ?
ਹਾਂ।
ਜੇ ਆਪਣੇ ਲੋੜ ਡਿੱਕੇ ਆ ਗਿਆ ਤਾਂ ਉਹ ਕਿਸ ਹਿਸਾਬ ਤੇ ਤੇ ਚਲੋ ਦੇਖ ਤੀਹ ਹਿਸਾਬ ਹੋਏ ਪਏ ਆ।
ਹਾਂ, ਕੰਮ ਤੀਹ ਤੇ ਕਰ ਦਾਂਗੇ ਉਹਦਾ ਪੂਰਾ। ਹਾਂ, ਕਿਸੇ ਗੱਲ ਨੂੰ ਹੀ ਫਿਰ ਹਨਾ ਕ- ਕੰਧ 'ਚ ਵੱਜ ਕੇ ਡਿੱਗੂ।
ਲਓ ਜੀ, Leo ਦੇਖ।
ਨਹੀਂ, ਗੱਲ ਕੀ ਹੈ, ਤੈਨੂੰ ਐ ਪਿਆ ਵਾ।
Leo ਔਖਾ ਹੁੰਦਾ ਸਾਡੇ ਦਾ ਸੱਚੀ।
ਓਏ ਓਏ ਅੜੀ,
ਅੱਜ ਉਹ ਪੂਰਾ ਔਖਾ ਹੋ ਜਾਂਦਾ ਉਹ ਆਪਣੇ ਤੇ ਕਿਵੇਂ ਚੱਕ ਕੇ ਸੀ ਬਾਲਾ ਔਖਾ ਹੋ ਜਾਂਦਾ ਤੇ ਵੀ ਟਾਈਮ ਨਾਲ ਕਦੋਂ ਉਠਾਦਾ ਮੈਨੂੰ।
ਅੱਖਾਂ ਕੱਢਦਾ ਵਾ ਵੀ ਅੱਜ ਟਾਈਮ ਨਾਲ ਉੱਠ ਖੜੇ।
ਦੇਖ ਫੁੱਲ ਔਖਾ ਅੱਜ ਯਾਰ Leo ਝਾਕਦੇ ਨਹੀਂ Leo ਨਾ।
ਅਸੀਂ ਚੱਲੇ ਆਂ।
ਹਾਂਜੀ, ਆ ਗਏ ਬਾਹਰ। ਛੇ ਵੱਜ ਕੇ ਪੰਜਾਹ ਮਿੰਟ ਹੋ ਗਏ ਕਿ ਪੰਤਾਲੀ?
ਇਕਵੰਜਾ ਹੋ ਗਏ, ਛੇ ਇਕਵੰਜਾ।
ਓਕੇ, ਆਹ ਲਾਈਟ ਬੰਦ ਕਰੀ ਬਾਈ ਆਪਣੀ। ਆ ਇੱਥੇ ਨਾਲ ਹੀ ਆ, ਇੱਕ ਇੱਕ ਥਾਂ ਹੀ ਆ ਸਾਰਾ ਕੁਝ। ਅ ਅ ਅ ਅ ਅ ਨਹੀਂ ਹੋਈ, ਇਹ ਇਹ ਹੋ ਗਈ। ਪਹਿਲਾ ਜਾਨਵਰ ਇੱਕ ਅੱਧੇ ਬਦਾਮ ਦੀ ਰਹਿਸ਼।
ਬੈਠ ਵਾਲਾ। ਕੋਈ ਨਾ, ਖਿੱਚ ਜੂਗਾ।
ਪਰ ਕੋਈ ਚੱਕਰ ਨਹੀਂ, ਖਿੱਚਤਾ ਜਾਊਗਾ। ਠੱਪੇ ਮਾਰ ਕੇ ਨਿਕਲਦਾ ਕੰਜਰ ਦਾ। ਲੈ ਲੈ ਹੰਕਾਰਿਆ ਲੈ ਹੈ ਉੱਡ ਲਾ।
ਹੈ ਕਰ ਗੱਲ।
ਡੱਬਾ ਮੈਨ ਡੱਬਾ ਮੈਨ, ਇੱਕ ਅੱਧੇ ਬਦਾਮ ਦੀ ਕੋਈ ਦਿੱਕਤ ਵਾਲੀ ਗੱਲ ਨਹੀਂ।
ਆ ਗਿਆ ਡੱਬਾ।
ਲੈ ਪੁੱਤ ਓਏ, ਇਹ ਤਾਂ ਬਹਿੰਦਾ ਹੁੰਦੇ ਦੀ ਆਦਤ ਹੈ ਵੈਸੇ ਤਾਂ। ਨਿਗਾਹ 'ਚ ਨਹੀਂ ਬਹਿੰਦਾ ਹਨਾ। ਉਹਲੇ ਜੱਸ ਕੇ ਮਾਰ ਲੱਗ ਜੀ ਫਿਰ ਇਹਨਾਂ ਦੇ।
ਹਾਂ,
ਕਬੂਤਰੀ ਨੰਬਰ ਤਿੰਨ ਛੱਡ ਦਈਏ,
ਬਗਲ ਖੁੰਝੇ ਵਾਲੀ। ਕੰਮ ਤੀਹ ਤੇ ਕਰ ਦੇ ਇਹਦਾ ਵੀ ਪੂਰਾ।
ਦੂਸਰਾ ਉੱਲਾ ਮਾਰ ਦਈਏ ਹੈ।
ਹਾਂ, ਦੂਸਰਾ ਵਾਲਾ ਮਾਰ ਦੇ ਉਹਲਾ। ਆ ਲੰਬੀ ਸਾਡੀ ਲੰਬੀ ਐ ਜਾਵੇ ਜਿਹੜੀ। ਕਰ ਗੱਲ।
ਇਹ ਤਾਂ ਇਹ ਥੋੜਾ ਜਿਹਾ ਕੋਠਾ ਸੀਗਾ, ਗਲੀ ਹੁੰਦੀ ਹੈ ਨਾ ਇਹਦੋਂ ਐਂ ਗਲੀ ਪਾ ਦਿੰਦੇ ਹੁੰਦੇ ਆ।
ਹਾਂ ਹਾਂ, ਗ- ਆ ਗਈ ਆਪਣੀ ਫੇਵਰਟ ਕਬੂਤਰੀ।
ਤੇ ਲਓ ਜੀ, ਜਿਹਨੇ ਸਭ ਤੋਂ ਲਾਸਟ ਤੇ ਬੈਠਣਾ ਹੈ,
ਹਾਂ,
ਸਭ ਤੋਂ ਐਂਡ ਤੇ ਬੈਠਣਾ ਇਹਨੇ। ਹਰ ਨੂੰ ਪਾ ਕੇ ਵਿੱਚ ਪਾ ਕੇ ਚੱਲ ਛੱਡ।
ਵਿੱਥ ਪਾਊਗੀ ਇਹ ਜਿੱਥੇ ਛੱਡਤੀ।
ਹਾਂ, ਕਬੂਤਰ ਨੰਬਰ ਕਿੰਨਾ?
ਆ ਗਿਆ ਜੀ ਬਗਲ ਟੂਸੇ ਵਾਲਾ।
ਕਿੰਨਵੇਂ ਕਬੂਤਰ ਇਹ?
ਛੇਵਾਂ ਸੱਤਵਾਂ, ਛੇਵਾਂ ਵਾ, ਰੱਤਾ ਰਹਿ ਗਿਆ।
ਪੰਜਵੇਂ। ਇਹ ਖੂੰਜਾ ਲੈ ਕੇ ਰੱਤਾ ਰਹਿ ਗਿਆ।
ਅੱਛਾ ਦਾ Leo ਕਬੂਤਰਬਾਜ਼ ਆ ਗਿਆ। Leo ਕਬੂਤਰ ਕਿੱਥੇ ਆਏ? ਉਹ ਦੇ
ਜਿਹਦਾ ਪੂਰਿਆ ਆਰੇ ਕੋਲ ਛੱਡੂਗਾ ਨਾ, ਨਿਗਾਹ ਰੱਖੋ ਪੂਰੀ।
ਆ ਗਿਆ ਜੀ ਰੱਤਾ।
ਰੱਤਾ ਜੀ ਆ ਦੇਖੀ ਲੈ
ਇਹ ਕਹਿੰਦਾ ਮੈਂ ਛੱਡਣਾ ਹੀ, ਕਹਿੰਦਾ ਮੈਂ ਲਾਉਂ ਉਹਲਾ।
ਪੂਰੀ ਨਿਗਾਹ ਕਬੂਤਰਾਂ ਦੇ ਵੀ ਫੁੱਲ ਦਾ ਫੁੱਲ ਜਾਵਾ ਪੂਰੀ।
ਦੇਖੋ ਜੀ ਲੱਛਣ ਇਹਦੇ ਮਾੜਾ ਹੀ ਆ। ਤੂੰ ਲੱਗਦਾ ਸਾਨੂੰ ਵੀ ਘਰੋਂ ਕਢਾਏਂਗਾ ਸ਼ੇਰਾ। ਹਾਂ, ਆਪ ਤਾਂ ਤੂੰ ਨਿਕਲਣਾ ਹੀ ਆ। ਆਪ ਤਾਂ-
ਲੈ ਬਈ, ਆਏ ਥੋੜੇ ਵੱਧ ਪਏ ਆ।
ਕੋਈ ਚੱਕਰ ਨਹੀਂ। ਹੁੰਜੇ ਵਾਲਾ ਜੀ।
ਹਰਾ ਖੂੰਜਾ ਆਣ ਫੜ ਕੇ ਲੈ ਹੱਥ ਕਿਤੇ ਭੁਲੇਖਾ ਦੇ ਗਿਆ ਆਪਾਂ ਨੂੰ। ਓਕੇ ਬਈ, ਸੱਤ ਤੋਂ ਪਹਿਲਾਂ ਹੀ ਕੱਢਤੇ ਜਾਨਵਰ ਆਪਾਂ, ਠੀਕ ਹੈ।
ਹਾਂ।
ਹਾਂਜੀ, ਬੈਠ ਕੇ ਆ ਗਏ। ਪਹਿਲਾਂ ਤਾਂ ਲਾਈਟ ਬੰਦ ਕਰੋ ਜੀ ਸੁੱਚ ਤੋਂ।
ਕਿੱਥੇ?
ਆ ਰਹੀ, ਕਰ ਦਿਓ ਜੀ ਬੰਦ ਕਰਨੀ ਜੀ। ਇਹ ਅੰਦਰਲੀ ਛੱਡਤੀ, ਇਹਨੂੰ ਹੀ ਬੰਦ ਕਰ ਦਿਓ, ਅੰਦਰ ਹੀ ਬੰਦ ਕਰੋ।
ਨਹੀਂ, ਕਬੂਤਰ ਦੇ ਕਬੂਤਰ ਦੇਖਣਗੇ ਮੈਂ ਕਿਹਾ।
ਐਂ ਕਰਕੇ। ਓਕੇ ਰਿਪੋਰਟ। Leo ਬਾਹਰ ਆ ਓਏ।
ਬਾਹਰ।
ਉਧਰ ਵੇਖ ਲੈ ਕਰਾਂ। ਹਾਂਜੀ, ਤੇ ਇਧਰੋਂ ਸ਼ਾਹ ਕਰਦੀ ਆ ਆਪਣੀ ਲਾਈਟ ਬੰਦ, ਬਾਹਰਲੀ ਰਹਿ ਗਈ ਸੀ, ਉਹ ਵੀ ਬੰਦ ਕਰਤੀ। ਤੇ Leo ਨਹੀਂ ਯਾਰ ਪਤਾ ਕਿੱਧਰ ਗਿਆ ਬਾਬੇ ਯਾਰ, ਵੀਹ ਮਿੰਟ ਹੋ ਗਏ, ਅੱਧਾ ਘੰਟਾ। ਉਹ ਨਾ ਕੋਈ ਪਿੱਲ ਪਾ ਗਿਆ ਹੋਵੇ ਤੇ ਯਾਰ, ਫਿਰਦਾ ਤਾਂ ਖੁੱਲੇ ਹੀ ਸੀਗਾ ਉਹ ਹਨਾ। ਹਾਂਜੀ ਬਾਬਿਓ, ਤੇ Leo ਨੂੰ ਭਾਲਦੇ ਫਿਰਦੇ ਆ ਯਾਰ, ਸੱਚੀ ਪਤਾ ਨਹੀਂ ਕਿੱਧਰ ਕਿੱਧਰ ਗਿਆ ਬਾਈ ਯਾਰ।
Leo ਭੱਜ ਗਿਆ ਜੀ, Leo ਧੋਖਾ ਦੇ ਗਿਆ ਅੱਜ, ਭੱਜ ਗਿਆ।
ਸਾਨੂੰ ਐ ਡਰ ਲੱਗਦਾ ਹੈ ਵੀ ਕੋਈ ਪਿੱਲ ਨਾ ਪਾ ਦੇ ਮੈਂ ਦਾ ਹੈ।
ਲੱਗਦਾ ਤਾਂ ਆਈ ਆ ਵੀ ਭੱਜ ਲੈ ਗਿਆ।
Leo ਬੇਬੀ ਕਹਾਂ ਗਈ ਹਮਾਰੀ? ਫਾਈਂਡ ਕਰੋ Leo ਕੋ। ਉਹ ਨਹੀਂ ਨਹੀਂ, ਉਹਨਾਂ ਉਹ ਪਾਲਟਰ ਚ ਹੋ ਸਕਦਾ, ਉਧਰ ਕੁੱਤੇ ਵਾਹ ਹੁੰਦੇ ਆ।
ਓ
ਹੱਥ ਭਾਲ ਲਿਆ ਯਾਰ, ਮਾਂ ਭਾਲ ਲਿਆ।
ਆ ਲੈ, ਲੱਭ ਗਿਆ ਜੀ, ਲੱਭ ਗਿਆ, ਲੱਭ ਗਿਆ।
ਚੱਲ ਕਰੇ ਇਹ ਕੁੱਤੇ ਡਰਾਈ ਪਏ ਇਹਨੂੰ।
ਮੇਰਾ ਸਾਲਾ ਕਿੱਥੇ ਫਿਰਦਾ ਓ ਜੱਟ?
ਚੱਲ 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 Leo,
ਭਜਾਉਣਾ ਨਾ ਹੈ ਹੀ ਦੂਜਾ ਸ਼ਿਕਾਰੀ ਕੁੱਤਿਆਂ ਨਾਲ ਭਜਾਉਣਾ।
ਤੇ ਆ ਗਿਆ, ਤੇ ਆ ਗਿਆ, ਤੇ ਆ ਗਿਆ।
ਆ ਲੱਭ ਗਿਆ ਓਏ।
ਚੱਲ ਚੱਲ, ਖੜ ਜਾ।
ਓਏ
ਕੋਈ ਨਾ ਕੋਈ ਨਾ ਕੋਈ ਨਾ ਕੋਈ ਨਾ, ਪੈਣ ਦੇ ਖਲਿਆਰੇ, ਪੈਣ ਦੇ।
ਖਿਲਾਰ ਹੀ ਦਊਗਾ ਉਹ।
ਖੜ ਜਾ ਖੜ ਜਾ ਖੜ ਜਾ ਖੜ ਜਾ।
ਜਿੱਤ ਗਾਣ ਵਿੱਚ ਆਊਗਾ।
Leo ਆਇਆ ਆਇਆ। ਇਹਨੂੰ ਗਲੀਸ ਕਟਰ ਬਣਾਉਣਾ ਹੁਣ ਦੂਜਾ।
ਹਾਂ, ਹੁਣ ਇਹਨੂੰ ਬਣਾਵਾਂਗੇ ਇਹਦੇ ਮੱਲੇ ਦਾ ਆਪਾਂ।
ਚੱਲ ਚੱਲ ਚੱਲ। ਉਹ ਨਾ ਡਰ ਚਾਚਾ, ਕੋਈ ਨਹੀਂ ਕਹਿੰਦਾ।
ਖੜਾ ਵੇਖੀ ਕਿਵੇਂ ਸਾਲਾ ਅੰਬਿਆ ਖੜਾ ਲੱਗਦਾ, ਕਾਰਵਾਈ ਪਾਈ ਲੱਗਦੀ ਹੈ।
ਐ ਓਏ ਤੇ ਇਹ ਬਈ ਦਵਾਈ ਦਵਾਈ ਖੜੀ ਸੀ ਕੁੱਤੇ ਨੂੰ।
ਹਾਂ,
ਚੱਲ ਆ।
ਇਹ ਡਿੱਕੀ ਇਹ ਡਿੱਕੀ ਆ ਸੀ ਆਪਾਂ ਨੂੰ।
ਹੁਣ ਬਹਿ ਗਿਆ ਟੇਕ ਕੇ, ਦੇਖੋ ਪਾਣੀ ਕਿਵੇਂ ਖੇਡਦਾ।
ਲਾ ਦੇ ਗਾਣੇ।
ਚਕਾ ਦੀ ਪੂਛ ਇਹਦੀ ਬਾਹਰ ਕੁੱਤਿਆਂ ਨੇ। ਦੇਖੀ ਪਾਣੀ ਪੀਣੋਂ ਨਹੀਂ ਹਟਦਾ, ਤੇ ਤੜਕੇ ਆਪਣੇ ਉੱਤੇ ਚੜੀ ਜਾਂਦਾ ਸੀਗਾ, ਹੁਣ ਟਿਕ ਗਿਆ ਨਾ।
ਮਹਾ ਲਿਆਂਦਾ ਭਾਲ ਕੇ। ਹੋਰ ਹੁਣ ਹੁਣ ਬੈ ਹੁਣ ਬੈਠਾ ਰਹੂਗਾ।
ਇਹਨੂੰ ਐਂ ਗਲੀਸ ਕਰਾਇਆ ਕਰਕੇ ਆਪਾਂ ਇੱਕ ਐਂ ਕਰਕੇ ਫਿਰ ਬਾਦਲ ਇੱਕ ਤਾਂ ਲੱਗਦੇ ਸੰਗਲੀ ਜਿਹੜੀ ਹੁੰਦੀ ਐ, ਉਹ ਨੀ ਹੁੰਦਾ ਰੱਸੀ ਜਿਹੜਾ ਸੋਹਣਾ ਜਿਹਾ ਪਟਾ ਜਿਹਾ ਉਹ, ਤੇ ਇੱਕ pedigree ਤੇ ਕੋਹ ਲਿਆ ਕੇ, ਤਿੰਨ ਚੀਜ਼ਾਂ ਲੈ ਗਿਆ।
ਹਾਂ ਹਾਂ,
ਚੱਲ ਕੇ ਇਟਸ ਰੋਟੀ ਟਾਈਮ ਮੇਰੇ ਵੀਰੋ। ਕਿਵੇਂ?
ਹੱਥੜਾਂ ਦਾ ਆਉੜੇ ਸੀ।
ਹਾਂ, ਉਹ ਪਤਾ ਬਾਜੀ ਦਾ, ਉਹ ਦੱਸ ਇਹਨੂੰ ਮਾੜਾ ਇੱਕ ਸਾਥੀ ਬਣਦਾ। ਹਾਂ ਆਇਆ Leo, ਆਇਆ ਆਇਆ, ਡਰ ਹੀ ਗਿਆ। ਇਹਨੂੰ ਰੋਟੀ ਪੱਗ ਲਈ ਉਹਨੂੰ, ਠੀਕ ਆ।
ਆ ਰੋਟੀ ਖਾ ਲਾ।
ਅੱਜ ਦਾ ਦੁੱਖ ਨਹੀਂ ਹੁੰਦਾ ਬਾਈ।
ਪਾ ਦੇ ਰੋਟੀ।
ਲਾਦੀ ਜੀ ਬਾ ਪਾਉਣੇ ਆ ਪਾਉਣੇ ਜੀ।
ਹਾਂਜੀ ਹਾਂਜੀ, ਲੱਗੀ ਪਈ।
ਰੋਟੀ ਕਰਤੀ ਤਿਆਰ। ਇਧਰ ਆਪ ਆਪਦੇ ਵਾਸਤੇ ਵੀ ਲਿਆਂਦੀ, ਪਰ ਆਪ ਤੋਂ ਪਹਿਲਾਂ ਇਹਨੂੰ ਖਾਲਾ ਪੁੱਤ।
ਮੈਂ ਤਾਂ ਹੁਣ ਆਪਣੇ ਕਬੂਤਰ ਇਹਨਾਂ ਗੋਲੀਆਂ ਲਿਆ, ਇਹਨਾਂ ਸੈੱਟ ਹੋ ਜਾਣਗੇ ਸਾਰੇ।
ਆਪ ਤੋਂ ਪਹਿਲਾਂ Leo ਨੂੰ, ਆ ਬਾਅਦ ਚ ਖਾਵਾਂਗੇ। ਸਿੱਧਾ ਹੀ ਹਿਸਾਬ ਕਿਤਾਬ ਹੈ, ਅਸੂਲ ਕਿਹੜੇ ਆ ਪੂਰੇ ਆਪਣੇ ਪੂਰੀ।
ਹੂੰ, ਓਕੇ ਮੁੰਡਿਆ, ਪੂਰੀ ਸੇਵਾ ਕਰਦਾ ਮੁੰਡਾ ਆਪਣਾ।
ਵਧੀਆ ਮਹਿਫਲ ਲੱਗੀ ਪਈ ਆ ਬਈ ਯਾਰ। ਹਾਂਜੀ ਗੁਰੂ ਜੀ, ਲੱਸੀ ਵਰਤਾਓ ਜੀ।
ਗੁਰੂ ਜੀ ਨਹੀਂ, ਚੇਲਾ ਜੀ, ਚੇਲਾ ਜੀ ਨਹੀਂ, ਬ੍ਰਦਰ ਜੀ, ਉਸਤਾਦ ਜੀ।
ਹਾਂਜੀ।
ਨਹੀਂ ਨਹੀਂ ਯਾਰ ਭਾਈ ਯਾਰ, ਐਂ ਨਾ ਕਹ।
ਹੂੰ ਕੋਈ ਨਾ ਪੁੱਤ, ਸਾਰਾ ਜਿੰਨਾ ਬਚ ਗਿਆ ਸਾਡੇ ਤੋਂ ਸਮਾਨ ਤੇਰਾ ਹੀ ਹੈ, ਟੈਨਸ਼ਨ ਨਾ ਲੈ। ਤੇ ਤੇਰੇ ਵਾਸਤੇ pedigree ਇਹ ਉਹ ਸਮਾਨਾ ਹੋਰ ਵੀ ਲੈ ਕੇ ਆਉਣਾ ਸਾਰਾ ਹੀ, ਠੀਕ ਹੈ ਕਿ ਨਹੀਂ? ਸਹੀ ਆ। ਚੋਬਰ ਨੂੰ ਮਾੜਾ ਜਿਹਾ ਖਤਰਾ, ਗੋਲੀ ਦਾ ਆਰਡਰ ਹੈ, ਤੈਨੂੰ ਅਸੀਂ ਜਾਣਾ ਬਾਦਲ ਛੱਡਣਾ। ਇਹਨੂੰ ਗੋਲੀ ਦਾ ਆਰਡਰ ਹੋਇਆ ਪੈਗਾ, ਠੀਕ ਹੈ ਕਿ ਨਹੀਂ? ਕਿਸੇ ਵਕਤ ਗੋਲੀ ਵੱਜ ਸਕਦੀ ਕਿਸੇ ਪਾਸੇ ਵੀ। ਤਾਂ ਕਰਕੇ ਬੁਲਟ ਪ੍ਰੂਫ ਗੱਡੀ ਖੜੀ ਹੈ ਬਾਹਰ ਚ ਆਪਣੀ, ਬਸ ਹਾਂ ਲੈ ਕੇ ਚੱਲਦੇ ਆਂ, ਠੀਕ ਹੈ ਕਿ ਨਹੀਂ?
ਕਾਲੇ ਸ਼ੀਸ਼ੇ ਵਾਲੀ।
ਬਸ ਰੋਟੀ ਲਈ ਖਾ, ਜਾਨਵਰ ਆਪਣੇ ਫਿਰਦੇ ਆ।
ਹਰਮਨ, ਲੱਸੀ ਪੀਣੀ ਆ? ਲਓ ਵੀ ਲੀ Leo ਦੀ ਵੀ ਕਰ, Leo ਦੀ ਵੀ ਓਕੇ ਰਿਪੋਰਟ ਕਰਤੀ।
ਹਾਂਜੀ, ਬਣਾ ਦੀ ਚਾਂਦੀ।
ਵਧੀਆ ਗਾਣਾ ਸਮਾਨ ਸਾਰਾ ਪਤਾ ਇਹਨੂੰ।
ਚਾਰ ਪੰਜ ਇਹਨੂੰ ਪਹਿਲਾਂ ਤਿੰਨ ਹੋਰ ਪਾ ਦੀਆਂ, ਚਾਰ ਪਹਿਲਾਂ ਪਾ ਦੀਆਂ, ਸੱਤ ਰੋਟੀਆਂ, ਲੱਸੀ, ਦਾਲ, ਇਹ ਵੋ। ਹੁਣ ਮੁੰਡੇ ਨੂੰ ਛੱਡ ਕੇ ਆ ਗਏ ਆਪਾਂ, ਠੀਕ ਹੈ ਨੀ?
ਇਹ ਉਹ ਇਹ ਉਹ
ਇਹ ਵੋ ਆਸਤਰ ਸ਼ਾਸਤਰ ਰੱਖ ਚੱਲ ਗਏ ਇੱਥੇ ਹੀ ਆਪਾਂ।
ਫੋਨ ਇਹਦਾ ਮੇਰੇ ਕੋਲੇ ਬਈ। ਚੱਲ ਤੇ ਬਾਈ ਬੈਠਾ ਇੱਥੇ
ਬਸ ਆਪਾਂ ਚੱਲ ਗਏ ਹੁਣ, ਠੀਕ ਹੈ ਕਿ ਨਹੀਂ? ਬਾਦਲ ਨਹੀਂ ਕੋਈ ਨਹੀਂ ਬੈਠਾ ਤੇ ਨਾ ਵੀ ਬੈਠਾ ਤੇ ਬਾਹਰ ਚੜ ਕੇ ਜਾ ਵੜੂ, ਕੋਈ ਦਿੱਕਤ ਵਾਲੀ ਗੱਲ।
ਬਾਬਿਓ, ਜਾ ਰਹੇ ਆ ਬਾਹਰ
ਹਾਂਜੀ ਹਾਂਜੀ, ਚੱਲੇ ਆ ਜੀ, ਚੱਲੇ ਆ।
ਬਜੀ ਦਾ ਸੱਟਾ ਜਾ ਰਿਹਾ ਆਪਾਂ, ਉਹ ਵੀ ਲਿਆਵਾਂਗੇ, ਸਮਾਨ ਵੀ ਲਿਆਵਾਂਗੇ ਡੌਗੀ ਡਾਉਣ ਵਾਸਤੇ, ਉਹ ਵੀ ਦਿਖਾਵਾਂਗੇ ਤੁਹਾਨੂੰ ਮੈਡੀਕਲ ਤੇ ਜਾ ਕੇ।
ਪੇਪਰ ਆ ਕਹਿੰਦੇ ਬਜੀ ਦਾ ਮਾਂ ਪੇਪਰ ਵੀ ਲਾਵਾਂਗੇ ਟੋਕੀ ਡਾਉਣ ਵਾਸਤੇ।
ਦਿਖਾਓ ਗੱਗੂ ਜੀ, Leo ਵਾਸਤੇ ਚੀਜ਼ੀ ਲਿਆਂਦੇ ਜਿਹੜੀ ਪੂਰਾ ਪੂਰਾ ਇਹਨੂੰ ਚਾਅ ਚੜਿਆ ਭਾਈ, ਮੇਰੇ ਵਾਸਤੇ ਲਫਾਫਾ ਲਿਆਂਦਾ ਇਹਨਾਂ ਨੇ।
ਇਹ ਵਾਸਤੇ ਚੀਜ਼ਾਂ ਦੇ ਕਿਹੜਾ ਹੋਇਆ ਫਿਰਦਾ ਪੂਰਾ।
ਇੱਥੇ ਵੀਡੀਓ ਬਹੁਤ ਘੈਂਟ ਆਉਂਦੀ ਹੈ। ਹੁਣ ਦਿਖਾ, ਖੋਲੀ ਸਮਾਨ।
ਲੈ ਵੀ Leo, Leo ਵਾਸਤੇ ਲਿਆਂਦੀ ਜੀ।
Leo ਵਾਸਤੇ ਚੀਜ਼ੀ ਲਿਆਂਦੀ, ਮੈਂ ਕਿਹਾ ਥੋੜੀ ਲੈ ਚੱਲ ਗਏ, ਦੇਖੀਏ ਟੇਸਟ ਵੀ ਕਿਵੇਂ ਦਾ ਲੱਗਦਾ।
ਸਾਹਮਣੇ ਲਾਈ ਮੜਿਆ, ਸਾਹਮਣੇ ਸਾਹਮਣੇ ਲਾ।
ਬੜੀ ਮਸ਼ਹੂਰ ਚੀਜ਼, ਛੋਟੇ ਹੁੰਦੇ ਮੋਤੀ ਨੂੰ ਵੀ ਪਾਉਂਦੇ ਰਹੇ ਆ।
ਹਾਂ, ਇੱਕ ਇਹ ਆ ਸਟਿੱਕਾਂ,
pedigree, ਠੀਕ ਹੈ। ਇੱਕ ਆ ਸਟਿਕ ਸਟੁਕਸ ਆ, ਪਤਾ ਨਹੀਂ ਕਿਹੜੀਆਂ ਮੀਟ ਵਾਲੀਆਂ, ਠੀਕ ਹੈ ਕਿ ਨਹੀਂ?
ਇਹ ਪਾਵਾਂਗੇ ਹੁਣ
ਤਾਂ ਕਰਕੇ ਕੇਕ ਪਾ ਕੇ ਦੇਖ ਲਗੇ, ਮੂਰਤ ਕਰੀ ਤੇ ਅੱਧੀ ਜਿਹੜੀ ਤੋੜੀ ਸੀ ਉਹ ਪਾ, ਮੈਂ ਤਾਂ ਕਹਿਣਾ ਆਇਆ ਹਟ ਜਾ ਇੱਕ ਮਿੰਟ, ਕਹਿੰਦਾ ਸਿੱਟੂਗਾ ਹੈ
ਥੋੜਾ ਥੱਲੇ। ਚੱਬ ਗਿਆ ਜੀ, ਥੱਲੇ ਡਿੱਗਣ ਹੀ ਦਿੰਦਾ ਇਹ ਤਾਂ, ਚੋਬਰ ਆ, ਪੱਟੂ ਆ ਪੂਰਾ ਇਹ ਵੀ। ਇਹ ਕਿਹੜਾ ਇਹ ਵੀ ਆਪਣੇ ਵਾਂਗੂ ਸ਼ੇਰਾ।
ਪੂਰਾ ਪੂਰਾ। ਆ pedigree ਤੇ ਦਿਖਾ ਦੇ, ਇਹਦੇ 'ਚ ਵੀ ਮੀਟ ਮੂਟ ਹੁੰਦਾ, ਵਿਟਾਮਿਨ ਹੁੰਦੇ ਆ ਮੇਰੇ ਹਿਸਾਬ ਨਾਲ, ਹਨਾ?
ਹਾਂ,
ਤੇ ਇਹਦੇ 'ਚ ਕੀ ਹੈ ਬਈ?
ਹੂੰ, ਇਹ ਵੀ ਇਹਦਾ ਚਿਕਨ ਵਾਲੀਆਂ
ਇਹਦੇ 'ਚ ਕੀ? ਇਹਦੇ 'ਚ ਚਿਕਨ ਵਾਲੀਆਂ ਹੁੰਦੀਆਂ ਇਹ ਸਪੈਸ਼ਲ ਹੈ। ਬਸ ਆਹ ਚੀਜ਼ਾਂ ਲਿਆਂਦੀਆਂ, ਓਕੇ। ਤੇ ਇੱਕ ਉਹਦੇ ਵਾਸਤੇ ਗਲ 'ਚ ਪਾਉਣ ਨੂੰ ਰੱਸਾ ਜਿਹਾ ਲਿਆਂਦਾ ਨਹੀਂਗਾ, ਉਹ ਫਿਰ ਲੈ ਕੇ ਆ।
ਉਹ ਆਪਾਂ ਲਿਆਵਾਂ। ਹਾਂਜੀ ਵੀਰ ਜੀ, ਹਾਂ ਟਾਈਮ ਆ ਜੀ ਮਨਪ੍ਰੀਤ ਦੇ ਕਬੂਤਰ ਤੇ ਸੱਤਾਂ ਦੇ ਟਾਈਮ ਆ,
ਤੇ ਇੱਕ ਕਰੀ ਕਬੂਤਰ ਵੀ ਦਿਖਾ ਦਈਏ ਜੀ, ਠੀਕ ਹੈ। ਮਰ ਗਏ ਜੂਮ ਸਾਰ ਸੱਤਾਂ ਸੱਤਾਂ ਦੇ ਟਾਈਮ ਹੈ। ਇੱਕ ਮਿੰਟ, ਹੋ ਜਾਂਦੇ ਬਈ ਇਕੱਠੇ ਹੀ। ਚਾਰ, ਇੱਕ ਥੱਲੇ ਜਾਂਦੇ ਪੰਜ, ਪੰਜ ਦਿਖਾ ਦੇ ਤੁਹਾਨੂੰ, ਠੀਕ ਆ ਕਿ ਨਹੀਂ?
ਪੰਜ ਪੰਜਵਾਂ ਹੋ ਜਾਂਦਾ, ਛੇਵੀਂ ਆ ਗਈ ਬਗਲ ਖੁੰਝੇ ਵਾਲੀ, ਠੀਕ ਆ।
ਛੇਵੀਂ ਆ ਜਾਂਦੀ ਬਗਲ ਫੁੰਝੇ ਵਾਲੀ। ਸੱਤਵਾਂ ਕਿੱਥੇ ਬੀਬੀ ਆਪਣਾ?
ਸੱਤਵੀਂ ਉਹ ਆ ਗਈ ਟੂਸ਼ਾ, ਉਹ ਉਹਦੇ ਪੱਲੇ ਛੱਡ ਦੇ
ਸੱਤਵਾਂ ਹੋ, ਸੱਤਵੀਂ ਹੋ ਆ ਗਈ ਟੂਸਿਆਂ ਵਾਲੀ, ਬਗਲ ਫੁੰਝੇ ਵਾਲੀ, ਬਿੱਠ ਵਾਲਾ, ਬਗਲ ਟੂਸੇ ਵਾਲਾ, ਰੱਤਾ ਆ, ਮਗਰ ਆ ਗਿਆ ਡੱਬਾ ਤੇ ਉਹ ਮਗਰ ਆ ਗਿਆ ਹਰੇ ਫੁੰਝੇ ਵਾਲਾ।
ਰੱਤਾ ਹਰੇ ਪੁੰਝੇ ਵਾਲਾ ਆ
ਕਲੀਅਰ ਹੈ ਨਾ ਸਾਰੇ ਕਬੂਤਰ?
ਹਾਂ ਠੀਕ ਆ ਵੀ, ਪਾਸ ਆ ਵੀ ਸਾਰੇ।
ਆ ਸਾਰੇ ਸੈੱਟ ਫਿਰਦੇ, ਓਕੇ ਰਿਪੋਰਟਾਂ। ਤੇ ਹੁਣ ਉਹ ਕਰਦੇ ਕਬੂਤਰਾਂ ਦਾਣਾ ਪਾਣੀ ਕਰਕੇ ਰਹੇ। ਹਾਂਜੀ ਮੇਰੇ ਵੀਰੋ, ਤੇ ਕੀ ਕਰੂ ਇਹ ਕੱਢੂ ਦਾ ਤੇ ਰੱਖ ਗਏ ਬਈ ਦਾਣੇ, ਦਾਣੇ ਕਰਤੇ ਰੈਡੀ। ਮੰਮਾ ਰੱਖਦਾ ਦਾਣੇ, ਫਿਰ ਆਉਣਾ। ਆਇਓ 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 ਬੇਟਾ, ਪਾਣੀ ਵੇਖੀ, ਪਾਣੀ ਪਿਆ ਹੈਗਾ, ਹੱਥ ਨੇ ਧੋ ਕੇ ਪਾ ਦਿਆਂਗੇ। ਮੈਂ ਕਹਿੰਦਾ ਧੋ ਹੀ ਨਾ ਦੇ ਕੇ ਪਾਣੀ ਚੱਕ ਹੀ ਦੇਵਾਂ ਸਾਰੇ ਕਬੂਤਰਾਂ ਦਾ ਯਾਰ। ਲਓ ਜੀ, ਇੱਧਰ ਕਬੂਤਰੀਆਂ ਨੂੰ ਵੀ ਰੱਖ ਦੀ ਦਾਣੇ। ਆਇਓ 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 ਖੰਡੋ। ਇੱਧਰ ਆ ਗਏ ਜੀ ਉੱਡਣ ਵਾਲੇ ਕਬੂਤਰਾਂ ਵਾਲੇ ਪਾਸੇ। ਇੱਕ ਮਿੰਟ, ਤੇ ਇਹਨਾਂ ਨੂੰ ਵੀ ਰੱਖ ਦਈਏ। ਆਇਓ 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 ਪੁੱਤ। ਤੇ ਖੁੱਡਾ ਨੰਬਰ ਚਾਰ ਚ ਵੀ ਰੱਖ ਦਈਏ ਜੀ ਦਾਣੇ, ਠੀਕ ਹੈ।
ਆਇਓ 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 ਪੁੱਤ, ਪਾਣੀ ਚੱਕ ਹੀ ਦੇਵਾਂ ਯਾਰ ਸਾਰੇ ਕਬੂਤਰਾਂ ਦਾ, ਪਾਣੀ ਧੋ ਕੇ ਹੀ ਪਾਵਾਂਗੇ, ਕੁਛ ਨਹੀਂ ਹੁੰਦਾ। ਆਇਓ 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 ਬੇਟਾ। ਤੇ ਪਾਣੀ ਵਾਲੇ ਭਾਂਡੇ ਸਾਰੇ ਕਬੂਤਰ ਨੇ ਬਾਹਰ ਕੱਢਤੇ ਤੇ ਬੈਠ ਕੱਲ ਨੂੰ ਰੱਖਿਆ ਗਿਆ ਦਾਣੇ। ਤੇ ਲਾਸਟ ਆਪਣੀ ਬੈਠਕ ਭਾਈ, ਖੁੱਡਾ ਨੰਬਰ ਪੰਜ, ਇਹਨਾਂ ਨੂੰ ਵੀ ਰੱਖ ਦਈਏ। ਆਇਓ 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 ਪੁੱਤ, ਆਇਓ ਬੇਟਾ। ਤੇ ਇਹਨਾਂ ਦਾ ਵੀ ਵਾਟਰ ਲੈ ਚਲੇ ਬਾ। ਹਾਂਜੀ, ਤੇ ਪਏ ਆ ਜੀ, ਵੇਖੀ ਬੈਠੇ ਹੀ ਨੀਗਾ ਜਨੌਰਾਂ ਦੇ।
ਦੇਖੀ ਜਾਂਦੇ ਆ ਜਾਨਵਰ।
ਬਸ ਨਾ ਤਾਂ ਮੈਨੂੰ ਵੀ ਅਸਲੀ
ਅਜੇ ਤੱਕ ਤਾਂ ਸਾਰੇ ਹੀ ਫਿਰਦੇ ਆ, ਕੋਈ ਨਹੀਂ ਬੈਠਾ।
ਆ ਵੇਖੋ ਐ।
ਟਾਈਮ ਹੋ ਗਿਆ ਲਗਭਗ ਸਾਢੇ ਬਾਰਾਂ ਇੱਕ ਦਾ।
ਹੂੰ, ਬਸ ਮੀਰ ਆਇਆ ਵੀ ਜਾ ਕੇ ਮੈਂ ਵਾਲ ਕਟਾਇਆ ਵਾਂ ਹਨਾ। ਕਬੂਤਰ ਫਿਰਦੇ ਆ ਦੇਖੋ ਤੁਹਾਡੇ ਸਾਹਮਣੇ ਆ ਭਾਈ, ਕੋਈ ਦਿਕੋ ਨਹੀਂਗਾ, ਵਿੱਚ ਬੈਠਣ ਵਾਲੇ ਆ। ਹੋਰ ਦਸ ਵੀਹ ਮਿੰਟ ਨੂੰ ਪੈ ਜਾਣਗੇ। ਆ ਗੋਸ਼ੇ ਦਾ ਵੀ ਆ ਗਿਆ ਗੁਲਾਬੀ ਪੂੰਝਾ ਹਰਾ ਟੂਸਾ, ਤੂੰ ਹੀ ਕਰਕੇ ਆਇਆ? ਇਹ ਉਹੀ ਨੀ ਜਿਹੜਾ ਬਾਏ ਨੇ ਪਾੜਿਆ ਸੀਗਾ?
ਆ ਇਹਨੂੰ ਲੱਗਣਾ ਸੀਗਾ।
ਉਹੀ ਹੋਊਗਾ, ਪੱਕਾ ਪਤਾ ਉਹੀ ਹੋਊਗਾ ਜਿਹੜਾ ਬਾਪ ਸੌ
ਛੰਭ ਜੇ ਵੀ ਇਹਦੇ ਪੂਰੇ ਜੇ।
ਰੱਤੇ ਜੇ, ਇਹਨਾਂ ਨਹੀਂ ਪਤਾ ਹੁਣ ਰੰਗ ਲਾਇਆ, ਇਹਨਾਂ ਕੀ ਪਤਾ ਲੱਗਦਾ ਹੁਣ ਇਹਨੂੰ।
ਇਹ ਅੱਖਾਂ ਮੀਚ ਕੇ ਰੰਗ ਲਾਏ ਹੁੰਦੇ ਆ।
ਪਹੁੰਚ ਗਏ ਹੇਅਰ ਕੱਟ ਕਰਾਉਣ ਅਮਨ ਕੋਲੇ, ਠੀਕ ਹੈ ਕਿ ਨਹੀਂ? ਤੇ ਦੁਕਾਨ ਅਪਡੇਟ ਕਰ ਲਈ ਵੀ ਮੁੰਡੇ ਨੇ, ਠੀਕ ਹੈ ਕਿ ਨਹੀਂ? ਨਿਊ ਦੁਕਾਨ ਪਾਤੀ। ਪਹਿਲਾਂ ਤਾਂ ਵਧਾਈਆਂ ਦਿਓ ਆਪਣੇ ਮੰਦਰ ਨੂੰ ਹਨਾ, ਬਹੁਤ ਵਧੀਆ ਦੁਕਾਨ ਬਣ ਗਈ, ਸਿਰਾ ਲਾਤੀ ਯਾਰ ਹਨਾ, ਪੂਰੀ ਐਨ ਓਕੇ ਬਣਾਦਾ ਜਾਵਾਂ ਯਾਰ, ਠੀਕ ਹੈ ਕਿ ਨਹੀਂ? ਕਿਆ ਬਾਤਾਂ ਨੇ। ਤਿੰਨ ਇੱਧਰ ਮੰਨ ਕੇ ਚਲੋ ਅੱਡੋ ਅੱਡ ਉਹ ਹਨਾ, ਤਿੰਨ ਸ਼ੀਸ਼ੇ, ਇੱਧਰ ਦੇਖ ਰਿੰਗ ਲਾਈਟ, ਕਾਊਂਟਰ, ਸੋਫੇ, ਸਿਰਾ ਗੱਲਬਾਤ ਹੈ, ਠੀਕ ਹੈ ਕਿ ਨਹੀਂ? ਚਲੋ ਵਾਲ ਕਟਾਈਏ ਆਪਾਂ ਛੇਤੀ ਛੇਤੀ, ਉਹਨੇ ਕਬੂਤਰ ਉੱਡੇ ਫਿਰਦੇ ਆ। ਆ ਤੇ ਹੀ ਜਾਨਵਰ ਲਗਭਗ ਸਾਰੇ ਉੱਡੇ ਵੀਹ ਵੀਹ, ਉੱਡੇ ਵੀਹ ਪੱਚੀ ਪੱਚੀ ਮਿੰਟ ਸਾਰੇ, ਠੀਕ ਹੈ ਕਿ ਨਹੀਂ? ਇਹ ਕਰੇਗੀ ਕਿ ਨਹੀਂ ਤੀਹ ਮਿੰਟ ਉੱਡ ਰਿਹਾ ਹੈ, ਤੀਹ ਤੇ ਤੀਹ ਮਿੰਟ ਉੱਡ ਕੇ ਤੀਹ ਤੇ ਹੋਣਾ ਕਹਿੰਦੀ ਮੈਂ ਹੈ।
ਕੰਮ ਤੀਹ ਤੇ ਆ ਪੂਰਾ ਕਹਿੰਦੀ। ਤੀਹ ਤੇ।
ਦੂਜੇ ਵੀਹ ਪੱਚੀ ਤੇ ਸੀ, ਇਹ ਤੀਹ ਤੇ ਫਿਰਦੇ ਆ ਆਪਣੀ। ਇਹ ਦਿਖਾ ਨਾ ਦੇਗੇ। ਉਹ ਐਂ ਤਿਤਲੀ, ਉਹ ਐਂ ਤਿਤਲੀ, ਤਿਤਲੀ ਉਹ ਟੱਪ ਗਈ ਤਿਤਲੀ, ਉਹ ਦੇਖੋ।
ਆਇਆ ਆਇਆ।
ਕਿੱਧਰ ਗਈ? ਆ ਆਉਂਦੀ।
ਆਇਆ ਆਇਆ।
ਆ ਆਉਂਦੀ।
ਆਇਆ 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 ਆਇਆ।
ਆ ਗਈ।
ਆਇਆ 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 ਆਇਆ।
ਆਇਆ ਪੁੱਤ, ਓਕੇ ਆ। ਬਾਕੀ ਅੰਦਰ ਹੈ, ਠੀਕ ਹੈ। ਤੇ Leo ਵਾਸਤੇ pedigree ਭਿਉਂਦੀ ਆਪਾਂ, ਥੋੜੀ ਥੋੜੀ ਪਾਇਆ ਕਰੀਏ, ਬਾਹਲੀ ਨਹੀਂ ਪਾਇਆ ਕਰਨੀ ਇਹਨੂੰ, ਠੀਕ ਆ। ਹਿਸਾਬ ਜੀ ਦੀ pedigree, ਹਿਸਾਬ ਦੀਆਂ ਸਟਿਕਸ ਦੀਆਂ। ਬਾਕੀ ਇਧਰਲੇ ਸਾਰੇ ਕਬੂਤਰਾਂ ਨੂੰ ਪਾਣੀ ਦਿੱਤਾ ਪਿਆ ਹਨਾ, ਤੇ ਬਸ ਪਾਣੀ ਪੂਣੀ ਖਿੱਚਣ ਦਿਓ ਤੇ ਉਦੋਂ ਬਾਅਦ ਆਪਾਂ ਫਿਰ ਉਹਦੀ ਪਾਵਾਂਗੇ ਬਦਾਮ। ਤੇ ਅੱਜ ਬਾਹਰਲੇ ਕਬੂਤਰ ਨੂੰ ਵੀ ਪਾਣੀ ਪਾਉਣਾ ਹੈ ਮੈਂ। ਤੇ ਇੱਕ ਚਾਹ ਦਾ ਫੋਨ ਕਰਦਾ ਕਰੇ ਸਾਜਾ ਨਾ, ਥੋੜਾ ਸਰੀਰ ਜਿਹਾ ਕਰਕੇ ਕਾਇਮ।
ਤੇ ਜਾਨਵਰਾਂ ਨੂੰ ਪਾਣੀ ਵੀ ਰੱਖਤਾ ਜੀ ਸਾਰਿਆਂ ਨੂੰ। ਟਾਈਮ ਲੈਪਸ 'ਚ ਤੁਸੀਂ ਦੇਖ ਹੀ ਲਿਆ ਹੋਣਾ। ਇੱਕ, ਦੋ, ਤਿੰਨ, ਚਾਰ, ਪੰਜ, ਪੰਜੇ ਖੁੱਡਾਂ 'ਚ ਰੱਖਤਾ ਪਾਣੀ। ਤੇ ਕਬੂਤਰੀ ਮਿੱਤਰਾ ਆਪਣੀ ਫੇਰ ਮੁੜ ਮੜ ਗਈ ਮੈਨੂੰ ਤਾਂ ਲੱਗਦਾ ਯਾਰ। ਨਹੀਂ ਆ ਫਿਰਦੀ, ਵੱਤਦੀ ਫਿਰਦੀ ਹੈ, ਉਸੇ ਲੈਵਲ ਤੇ ਫਿਰਦੀ ਹੈ। ਤੇ ਮੁੰਡਾ ਛਿੱਲੀ ਜਾਂਦਾ ਬਦਾਮ, ਮੈਂ ਇਧਰ ਪਾਣੀ ਪੂਰਾ ਕਰੀ ਜਾਂਦਾ ਜਾਨਵਰਾਂ ਦਾ, ਠੀਕ ਹੈ। ਉਹੀ ਕਿਵੇਂ ਗੂੰਜੀ ਜਾਂਦੀ, ਕਹਿੰਦੀ ਆ ਪਾ ਜ਼ਾਲਮਾ, ਪਾ ਬਦਾਮ, ਪਾ ਬਦਾਮ। ਮੈਂ ਕਿਹਾ ਪਾਉਣੇ ਆ।
ਕਹਿੰਦੀ ਮੈਨੂੰ ਭਾ ਬਦਾਮ, ਕਹਿੰਦੀ ਮੈਂ ਕੱਢੂ ਚੈਂਬ।
ਹਾਂ, ਉਹੀ ਤਾਂ ਗੱਲ ਹੈ। It's ਟੀ ਟਾਈਮ ਮੇਰੇ ਵੀਰੋ।
ਹਾਂ ਵੀ ਬਾਬੋ, ਚਾਹ ਪੀਣਾ।
ਮਾਹੌਲ ਸੈੱਟ ਹੈ, ਮਾਹੌਲ ਸੈੱਟ ਹੈ ਮੁੰਡਿਆ।
ਚਾਚਾ ਦੁਬਾਰਾ ਬਣਾ, ਦੁਬਾਰਾ।
ਮ- ਉਹ ਕਿਉਂ ਕਿਉਂ ਹੋਇਆ? ਤੂੰ ਗਲਤ ਹੋਈ ਸੀਗੀ। ਨਹੀਂ ਕੋਈ ਨਾ ਤਾਂ ਵਧੀਆ, ਇਹਨਾਂ ਨੂੰ ਤਾਂ ਪਸੰਦ ਕਰਨਾ ਹੈ।
ਟੂਨ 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 ਗਲਤ ਚੱਲ ਗਈ, ਉਹ ਤਰਜ ਗਲਤ ਹੋ ਗਈ।
ਓ ਓ ਆਈ ਹੋਈ ਸੀ।
ਚਾਚਾ ਉਹ ਕਹਿਣਾ ਹੈਗਾ, ਉਹ ਮੈਂ ਕੁਰਕਰਾ ਬੰਦ ਕਰ ਗਲੀ।
ਕੀ ਕਰਦੇ ਸੀ? ਹਾਂ, ਚੱਲ ਕੋਈ ਨਾ। ਓਕੇ, ਚਾਹ ਚੂ ਪੀਣੇ ਬਾਬੇ ਬਾਬੇ ਕਬੂਤਰਾਂ ਨੇ ਪਾਣੀ ਲੱਗਿਆ, ਤੈਨੂੰ ਬਦਾਮ ਵੀ ਪਾਉਣੇ ਛੇਤੀ ਛੇਤੀ। ਹਾਂਜੀ ਮੇਰੇ ਦੋਸਤੋ, ਰੱਖੇ ਜੀ ਜਨੌਰਾਂ ਨੂੰ ਬਦਾਮ। ਪਹਿਲੇ ਨੰਬਰ ਤੇ ਭਾਈ ਆਪਾਂ ਰੱਤਾ ਆਪਣਾ, ਆਪਾਂ ਰੱਤਾ ਕਹਿੰਦਾ ਸੀਗਾ। ਦੂਜੇ ਨੰਬਰ ਤੇ ਆਪਣਾ ਡਿੱਬਾ ਆਇਆ ਪੁੱਤ ਡਿੱਬੇ। ਤੀਜੇ ਨੰਬਰ ਤੇ ਹਰੇ ਫੂੰਜ਼ੇ ਵਾਲਾ ਆਇਆ ਬੇਟਾ, ਦੇਖ ਭਾਈ ਟੁੱਟ ਟੁੱਟ ਕੇ। ਚੌਥੇ ਨੰਬਰ ਤੇ ਬਿੱਠ ਵਾਲਾ ਆਇਆ ਪੁੱਤ। ਓਕੇ, ਮੇਰੇ ਰਿਪੋਰਟਾਂ ਸੈੱਟ। ਬਸ ਦੂਜਿਆਂ ਵਾਸਤੇ ਵੀ ਕੱਟ ਕੇ, ਦੋਵਾਂ ਵਾਸਤੇ। ਚੋਬਰ ਆ ਗਈ ਪੇਪਰ ਦੇ ਕੇ, ਕਹਿੰਦਾ ਮੈਂ ਲਾਉਂਗਾ। ਮੈਂ ਡਾਈ ਨੰਬਰ ਪਹਿਲਾਂ ਵੀ ਉੱਡ ਗਈ ਸੀਗੀ, ਘੰਟੇ ਬਾਅਦ ਉਤਰੀ ਐ, ਫਿਰ ਉੱਡੂਗੀ, ਉੱਡੂਗੀ, ਉੱਡੂਗੀ।
ਨਹੀਂ,
ਮਾਰ ਦੇ ਟੇਢੀ, ਬਸ ਸੈੱਟ ਹੈ। ਧੰਨਵਾਦ, ਸਿਰੇ ਹੀ ਲਾਤੀ। ਨਿਕਲਦੀ ਸੀਗੀ, ਨਿਕਲਦੀ ਸੀ ਹੁਣ ਵੀ।
ਇਹਨੂੰ ਡੀਕਦੀ ਸੀ ਓਏ।
ਜਾਨਵਰਾਂ ਨੂੰ ਦਾਣੇ, ਠੀਕ ਹੈ ਕਿ ਨਹੀਂ? ਪਹਿਲੇ ਨੰਬਰ ਤੇ ਡੱਬਾ ਬੇਬੀ, ਠੀਕ ਹੈ ਕਿ ਨਹੀਂ? ਦੂਜੇ ਨੰਬਰ ਤੇ ਚੱਲ ਇਹਨੂੰ ਰੱਖ ਦਿੰਨੇ ਆਪਾਂ ਹਰੀ ਖੂੰਜੇ ਵਾਲੇ ਨੂੰ, ਹਰੇ ਖੂੰਜੇ ਵਾਲੇ ਨੂੰ। ਤੀਜੇ ਨੰਬਰ ਤੇ ਚੱਲ ਆਪਾਂ ਇਹਨੂੰ ਰੱਖ ਦਿੰਨੇ ਆਪਣੇ ਰੱਤੇ ਨੂੰ, ਠੀਕ ਹੈ।
ਰੀਤਾ ਲੱਗ ਜਾਂਦਾ।
ਓਕੇ, ਹੋਈ ਰਿਪੋਰਟ। ਬਾਕੀ ਛਿੱਲ ਕੱਟ ਜਾਂਦੇ ਬਦਾਮ, ਉਹ ਵੀ ਰੱਖਦੇ ਆ। ਕਬੂਤਰੀ ਹਰੇ ਟੂਸਾਂ ਵਾਲੀ ਵੀ ਆ ਗਈ ਬਈ, ਇਹਨੂੰ ਵੀ ਕਰਤੀ ਅੰਦਰ।
ਇੱਧਰ ਕਰੀ ਮੇਰਾ
ਹਾਂਜੀ ਦੱਸੋ।
ਪੇਪਰ ਬਹੁਤ ਵਧੀਆ ਹੋਇਆ ਤੇ ਕਿਸੇ ਬੰਦੇ ਨੂੰ ਉਹ ਦੱਸ, ਇਨਸਾਨ ਨੂੰ ਕੁਝ ਦੱਸਣਾ ਹੈ।
ਹਾਂਜੀ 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 ਸਮਝ ਗਿਆ, ਉਹ ਮੈਂ ਦੱਸ ਦੇਣਾ ਖੁੱਲ ਕੇ ਜੇ।
ਪੇਪਰ ਬਹੁਤ ਵਧੀਆ ਹੋਇਆ ਮੇਰਾ।
ਨਾ ਬਸ,
ਨਹੀਂ, ਖੁੱਲ ਕੇ ਨੀ ਦੱਸਣਾ ਨਾ।
ਨਹੀਂ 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 ਨਹੀਂ, ਓਏ ਓਏ ਓਏ, ਮੈਂ ਗੱਲ ਤਾਂ ਸੁਣ ਲਓ,
ਨਹੀਂ ਨਹੀਂ, ਬਸ ਉਹ ਰਾਹ ਹੀ ਰਹਿਣ ਦੇ ਹੁਣ।
ਨਹੀਂ ਨਹੀਂ, ਖੁੱਲ ਕੇ ਰਹਿਣ ਦੇ।
ਹਾਂ ਹਾਂ,
ਗੱਲ ਤਾਂ ਸੁਣ ਲਓ। ਮੈਂ ਕਹਿਣਾ ਚਾਹਣਾ ਵੀ ਬੱਚੇ ਦਾ ਪੇਪਰ ਬਹੁਤ ਸਿਰਾ ਹੋਇਆ, ਟੈਨਸ਼ਨ ਵਾਲੀ ਕੋਈ ਗੱਲ ਨਹੀਂ। ਸਾਡਾ ਬੱਚਾ ਬਹੁਤ ਸਿਆਣਾ ਹੈ, ਇੱਕ ਨੰਬਰ ਹੈ,
ਪਹਿਲਾਂ ਵੀ ਨਹੀਂ ਆਇਆ ਮੈਂ।
ਸਿਆਣਾ ਬੱਚਾ।
ਗੁੱਡ ਹੈ, ਇਹਦੇ ਵਰਗਾ ਹੀਰਾ ਕਿਤੇ ਨਹੀਂ ਮਿਲਣਾ, ਮੁੱਕਦੀ ਗੱਲ ਹੈ।
ਦੋ ਵਜੇ ਬਾਹਰ ਆਇਆ ਮੈਂ ਅੱਜ, ਪਹਿਲੀ ਵਾਰੀ ਦੋ ਵਜੇ ਬਾਹਰ ਆਇਆ, ਨਹੀਂ ਲੇਟ ਮੈਂ।
ਅੱਜ ਜਿਹੜਾ ਪੇਪਰ ਸੀਗਾ, ਇੰਨਾ ਕੁ ਜ਼ਿਆਦਾ ਪਿਆਰ ਆ ਉਹ ਪੇਪਰ ਨਾਲ, ਉਹ ਸਬਜੈਕਟ ਇੰਨਾ ਕੁ ਜ਼ਿਆਦਾ ਚੰਗਾ ਲੱਗਦਾ ਇਹਨੂੰ ਵੀ ਉਹ ਦਿਲ ਨੂੰ ਲੱਗਿਆ ਹੋਇਆ।
ਹਾਂ,
ਉਹ ਮੰਨ ਕੇ ਚੱਲੋ ਵੀ ਉਹ ਤੇ ਘੰਟਾ ਹੋਰ ਵੀ ਬਹਿਣਾ ਪੈਂਦਾ ਐਕਸਟਰਾ ਤੇ ਤਾਂ ਵੀ ਬਹਿ ਜਾਂਦਾ ਇਹ।
ਮੈਂ ਦੋ ਦੋ ਦਿਨ ਦੋ ਦਿਨ ਵੀ ਬੈਠਾ ਰਹਿੰਦਾ ਮੈਂ।
ਹਾਂ, ਦੋ ਦਿਨ ਵੀ ਬਹਿੰਦਾ ਉਹ ਪੇਪਰ ਵਿੱਚ। ਜਿਹੜਾ ਅੱਜ ਸਬਜੈਕਟ ਸੀ, ਕਿਹੜਾ ਸਬਜੈਕਟ ਸੀ ਮੈਂ ਦੱਸੀ?
ਕੰਮ ਤੀਹ ਤੇ ਆ ਪੂਰਾ।
Science. Oh my God, interest science student ਹੈ ਹਮਾਰਾ, ਇਹ ਬਹੁਤ ਅੱਛਾ ਹੈ।
ਹਾਂ, ਕੰਮ ਤੀਹ ਤੇ ਕਰਨਾ।
ਚਲੋ ਬੇਬੀ, ਬਦਾਮ ਕੱਟ ਕੇ, ਕੋਈ ਗੱਲ ਨਹੀਂ। ਹਾਂਜੀ ਮੇਰੇ ਦੋਸਤੋ, ਨੀਰਾ ਕੋ ਤਾਂ ਹੀ ਲੱਗਦੇ ਹੱਥ। ਮੈਂ ਕੋਈ ਦੋ ਪੈਸਿਆਂ ਦਾ ਕੰਮ ਘਰੇ ਵੀ ਕਰ ਦਗੇ। ਲੈ ਮੋਤੀ ਨੂੰ ਵੀ ਜਾਗ ਆ ਗਈ ਆ, ਬੰਦਾ ਵਾ ਨਹੀਂ ਕਿਹੜਾ ਆ ਗਿਆ ਪੁੱਤ, ਕਰਦਾ ਹੀ ਆਇਆ ਡਰ। ਸਾਡੇ ਬੱਚੇ ਵੀ ਆ ਗਏ ਭਾਈ ਸਕੂਲੋਂ, ਬੱਚੇ ਮਨ ਕੇ ਸੱਚੇ। ਆਜੋ, ਮਿੱਠੀਆਂ ਲੱਗੇ ਇਹਨਾਂ ਦੀਆਂ। ਆਇਓ ਪੁੱਤ, ਭੱਜੋ। ਇਹਨੂੰ ਬੈਗ ਕਿਉਂ ਨਹੀਂ ਚੁਕਾਉਂਦਾ ਕਿ ਛੋਟਾ ਹਜੇ? ਆਪਦਾ ਬੈਗ ਆਪ ਨਹੀਂ ਚੱਕਦਾ ਓਏ। ਹੈਂ, ਵਿੱਦਿਆ ਪੜ੍ਹਾਈ ਫਿਰ ਕਿਵੇਂ ਆਊਗੀ ਤੈਨੂੰ? ਹੈਲੋ ਕਰਕੇ ਜਾਓ, ਹੈਲੋ ਕਰ, ਹੈਲੋ। ਇੱਕ ਮਿੱਠੀ ਦੇ ਦੇ ਮਾੜੀ ਜੀ, ਮਾਲ ਕਟਾ ਜਾ ਮੇਰੇ। ਹਾਂ, ਹੈਲੋ ਕਰ ਦੇ। ਤੂੰ ਮਿੱਠੀ ਨਹੀਂ ਦਿੰਦਾ ਕਿ ਦੇਂਗਾ? ਆ ਦੇ ਦੀ, ਭੱਜ ਜਾ ਸਿਆਣਾ ਪੁੱਤ ਬਣ ਕੇ। ਹਾਂਜੀ ਹਾਂਜੀ, ਬੱਚੇ ਬਹੁਤ ਸਿਆਣੇ ਜੀ, ਬਹੁਤ ਪੜਾਕੂ ਬੱਚੇ ਆਪਣੇ ਸਾਰੇ, ਪੜ੍ਹਨਗੇ ਵਧਣਗੇ ਵੀ ਅੱਗੇ। ਹਾਂ, ਉਹ ਵੀ ਵਧੀਆ ਜਾਂਦਾ ਬੈਠਾ, ਦੇਖੋ ਮੋਬਾਈਲ ਤੇ ਵਰੀ ਤੁਰੀ ਜਾਂਦਾ ਇਹ ਵੀ। ਬਹੁਤ ਭੈੜਾ ਜੀ, ਪੜ੍ਹਾਈ ਪੜੂਈ ਫੁੱਲ ਕਰਦਾ ਹੈ। ਸਕੂਲ ਨਾਲ ਤੇ ਬਹੁਤ ਪਿਆਰ ਹੋ ਗਿਆ, ਸਕੂਲ ਨਾਲ, ਸਟੱਡੀ ਨਾਲ ਮੁੰਡੇ ਦਾ ਇਹਨਾਂ ਕੋ ਜ਼ਿਆਦਾ ਪਿਆਰ ਹੀ। ਹੁਣ ਕੁਝ ਵੀ ਕਰਦਾ, ਸਟੱਡੀ ਪਿੱਛੇ ਜਾਨ ਵੀ ਦੇ ਸਕਦਾ ਮੁੰਡਾ ਜੀ, ਸਿੱਧੇ ਹਿਸਾਬ ਦਾ। ਆਇਆ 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 ਪੁੱਤ, ਆਇਆ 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 ਆਇਆ, ਮਸਤ ਮਸਤ ਮਸਤ, ਆਇਆ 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 ਆਇਆ।
ਉਧਰ ਹੀ ਹੈ ਬਈ ਯਾਰ।
ਲਓ ਜੀ, ਲਾਸਟ ਸਕੂਲ ਨੂੰ ਬਦਾਮ ਰਹਿੰਦੇ ਸੀਗੇ, ਉਹਨੂੰ ਵੀ ਧਰਤੇ। ਓਕੇ ਜ਼ਰੂਰ ਆ। ਇੱਕ ਉਹਦਾ ਮੇਰੇ ਪਿੰਡ ਦਾ ਰਹਿ ਗਿਆ, ਚੌੜ ਕਰਦੇ। ਨੀਲਿਆਂ ਦੀਆਂ ਜੋੜੀਆਂ ਦਿਖਾ ਕਿਸੇ ਨੂੰ, ਕੋਈ ਗੱਲ ਨਹੀਂ, ਬਾਈ ਬਾਈ ਐਂ ਦਿਖਾ ਦਾਂਗੇ ਆਪਾਂ। ਉਹ ਦੇਖੋ ਜੀ, ਇੱਕ ਉਹ ਨਾ ਨਾ ਕੁਛ ਨਹੀਂ।
ਲੂਡੋ ਗੈਂਗ ਚੱਲ ਰਹੀ ਹੈ ਇੱਧਰ, ਲੂਡੋ ਗੈਂਗ।
ਹਾਂਜੀ ਹਾਂਜੀ, ਪਾਇਆ ਪਾਇਆ। ਆਹ ਆਹ ਤਾਂ ਬਾਹਲਾ ਚੰਗਾ ਹੈ, ਇਹ ਉੱਥੇ ਜਿੱਤਿਆ ਸੀਗਾ। ਕਿੱਥੇ ਜਿੱਤਿਆ ਸੀਗਾ ਉਹ?
ਉਹ ਭੈਣ ਦਾ ਯਾਰ।
ਲਖਨਊ। ਆਹ ਜਿੱਤਿਆ ਸੀ ਕਾਨਪੁਰ ਤੇ ਇੱਕ ਕਰਾਚੀ ਜਿੱਤਿਆ ਸੀਗਾ।
ਹਾਂ,
ਠੀਕ ਹੈ, ਇਹ ਤਿੰਨੇ ਜੇਤੂ ਹੈ। ਮੁੜ ਕੇ ਆਪਾਂ ਯਾਦ ਕਰਤੇ ਸੀਗੇ, ਆਪਾਂ ਨੂੰ ਸ਼ੌਂਕ ਘਟ ਗਿਆ ਨੀਲਿਆਂ ਦਾ, ਤਾਂ ਕਰਕੇ। ਠੀਕ ਹੈ ਕਿ ਨਹੀਂ? ਇੱਧਰ ਮੈਚ ਫਸਿਆ ਪਿਆ ਲੁੱਡੋ ਗੈਂਗ।
ਇੱਧਰ ਚੱਲ ਰਹੀ ਹੈ ਜੀ ਲੂਡੋ ਗੈਂਗ।
ਠੀਕ ਹੈ, ਇਹ ਵੀ ਡਿਲੀਟ ਮਾਰਦੇ ਕੱਲ ਨੂੰ, ਟੈਨਸ਼ਨ ਨਾ ਲਓ ਆਪਾਂ ਜੀ। ਤੇ ਹੋ ਗਏ ਜੀ ਆਪਣੇ ਬਦਾਮਾਂ ਵਾਲੇ ਕਬੂਤਰ ਵੀ ਕਾਇਮ ਸ਼ੈਮ ਮੇਰੇ ਵੀਰੋ। ਬਦਾਮ ਪਾ ਦੇ, ਕਣਕ ਪਾਤੀ, ਇਹ ਹੋ ਹਨਾ, ਸਭ ਕੁਝ ਕੰਪਲੀਟ। ਹੁਣ ਬਸ ਸਿਰਫ ਫਿਰ ਦਾ ਕਲਾ ਖੁੱਡਾ ਰਹਿ ਗਿਆ ਤੇ ਉਹ ਵੀ ਛੱਡ ਦਿੰਦੇ ਆ। ਹੁਣ ਹੌਲੀ ਹੌਲੀ ਲਾਇਓ, ਧੱਕਾ ਮੁੱਕੀ ਜੀ ਨਾ ਕਰੋ, ਮੈਂ ਪਹਿਲਾਂ ਦੱਸਤਾ ਫਿਰ ਤੁਹਾਨੂੰ। ਇੱਕ ਦੋ ਤਿੰਨ ਚਾਰ ਪੰਜ ਇਹ ਛੇ ਤੇ ਬਿੱਲੂ ਠੱਟ ਮਾਸ਼ਾਅੱਲਾ। ਇਧਰ Leo ਪ੍ਰੀਤ ਖਾ ਕੇ ਪੈੜਾ ਕੇ ਸੁੱਤੇ ਹੀ ਪਿਆ, ਰਾਖੀ ਪੂਰੀ ਰੱਖਦਾ ਸਾਡੀ, ਸਾਡਾ ਸਮਾਨ ਖਾ ਕੇ। ਖਾਣਾ ਤਾਂ ਆਪਣੇ ਹੀ ਆਪਣੇ ਕੋਲ ਰਹਿੰਦਾ। ਓਕੇ ਬਰੋਬਰ, ਠੀਕ ਆ। ਸਾਰੇ ਬੰਦੇ ਦੋ ਕੰਦਰ ਪਏ ਆ ਹਨਾ, ਕੰਮ ਕੁਮ ਜਿਹਾ ਬਾਹਲਾ ਕਰਕੇ ਥੱਕ ਜਾਂਦੇ ਆ। ਇੱਕ ਕੋ ਤਾਂ ਬੈਠਾ ਹੈਗਾ ਤੇ ਕੰਮ ਹੀ ਮੁੰਡੇ ਸਾਰੇ ਫਿਰ ਹੋਰ ਉੱਠ ਕੇ ਤੋਂ ਪਹਿਲਾਂ ਉਹ ਪੱਟ ਖੂਹ ਪੱਟ ਘੜਿਆ ਤਾਂ ਹੀ ਥੱਕ ਕੇ ਬਹਿ ਗਏ ਡੋਡੀ। ਤੇ ਮੈਂ ਵੀ ਜਾਣਾ ਘਰੇ ਹੁਣ, ਤੇ ਜਾ ਕੇ ਉਹ ਕਰਦਾ ਨਹਾਉਣੇ ਨੂਣੇ ਹੈਗੇ। ਹਾਂ ਜੀ ਮੇਰੇ ਵੀਰੋ, ਨਹਾਈ ਧੋਈ ਕਰਕੇ ਹੋ ਗਏ ਜੀ ਰੈਡੀ। ਇੱਕ ਮਿੰਟ, ਕੈਮਰਾ ਸਾਫ ਕਰ ਲਗੇ। ਦੱਸੋ ਜੀ, कैसे लग रहे हैं? अच्छे हैं? इसको अंदर कीजिए और छाती को बाहर ਕੱਢ ਗਏ। ਵਾਲ ਵੂਲ ਵੀ ਕਟਾ ਲਏ ਸੀਗੇ, ਠੀਕ ਹੈ ਕਿ ਨਹੀਂ? ਦੱਸੋ, ਰਿਪੋਰਟ ਓਕੇ ਨਾ? ਓਕੇ, ਚੱਲਦੇ ਹੁਣ ਉਧਰਲੇ ਘਰੇ ਆਪਾਂ। ਹਾਂਜੀ ਮੇਰੇ ਵੀਰੋ, ਆ ਗਏ ਘਰੇ। ਨਾ ਪੰਗੇ ਨਾ ਲੈ Leo. ਚੱਲ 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 ਚੱਲ, ਗਲੀਸ ਲੈ ਲੇਗਾ ਜੇ ਪੌਡੇ ਲਾਏ ਤਾਂ। ਬਾਹਰ ਗਏ ਸੀ ਨਾ ਤਾਂ ਮੋਟਰਸਾਈਕਲ ਤੇਲ ਤੂਲ ਪਵਾ ਕੇ ਲਿਆਏ ਆ ਯਾਰ, ਨਾਲੇ ਕਬੂਤਰਾਂ ਵਾਸਤੇ ਕੋਈ ਮਾੜੇ ਮੋਟੀ ਮੈਡੀਸਨ ਵਗੈਰਾ ਲੈ ਕੇ ਆਏ ਆ, ਮੈਡੀਸਨ ਵਗੈਰਾ, ਨਾਲੇ ਪੈਟਰੋਲ ਪਵਾ ਲਿਆ। ਸਮੈਲ ਕਿੱਡੀ ਚੰਗੀ ਆ ਜਾਂਦੀ ਹੈ ਨਾ, ਸਮੈਲ ਕਿੱਡੀ ਵਧੀਆ ਆ ਜਾਂਦੀ ਹੈ ਨਾ।
ਕਰਦਾ ਕੰਮ ਇਹਨਾਂ ਨੇ।
ਹੂੰ, ਚਲੋ ਕੋਈ ਗੱਲ ਨਹੀਂ।
ਫਰੈਗਰੈਂਸ ਉਹ ਅਤਰ ਲਾਇਆ ਇਹਨਾਂ ਨੇ।
ਅਤਰ ਕੀ ਤਾਂ ਅਤਰੀ ਹੈ ਇਹਨਾਂ ਦਾ, ਇਹਨਾਂ ਦਾ ਅਤਰੀ ਹੈ।
ਇਧਰ ਲਾਇਆ ਪੂਰੇ ਇਧਰ ਲਾਇਆ ਹੋਇਆ ਇਹਨਾਂ ਦਾ।
ਹਾਂ ਹਾਂ, ਪੂਰਾ ਬਹੁਤ ਵਧੀਆ ਮਾਹੌਲ ਬਣਿਆ ਪਿਆ, ਗਰਮੀ ਚੜ ਗਈ, ਨਿਆਰਾ ਆ ਗਿਆ ਇਧਰ। ਚੱਲ ਕੋਈ ਨਾ, ਇਹ ਤਾਂ ਮਾੜਾ ਮੋਟਾ ਵੀਡੀਓ ਚ ਆ ਹੀ ਜਾਂਦਾ ਹੁੰਦਾ ਹੈਗਾ ਤੇ ਐਡਾ ਕੀ ਪਤਾ ਲੱਗਦਾ।
ਹਾਂ,
ਤੇ ਰੋਟੀ ਰਾਟੀ ਲੈ ਆਏ ਬਈ ਘਰੋਂ ਹਨਾ। ਤੇ ਮੇਰੇ ਯਾਦ ਆ ਗਿਆ, ਆਪਾਂ ਕੱਲ ਵੀ ਦਹੀਂ ਦੇਣੀ ਸੀ ਕਬੂਤਰਾਂ ਨੂੰ ਜਿਨ੍ਹਾਂ ਦੀ ਡੀਵਾਰਮਿੰਗ ਕੀਤੀ ਸੀ ਹਨਾ। ਚਲੋ ਕੋਈ ਇਸ਼ੂ ਵਾਲੀ ਗੱਲ ਨਹੀਂ ਗੀ। ਅੱਜ ਅੱਜ ਉਹ ਵੀ ਕਰਦੇ ਆ, ਆਪਦੇ ਵੰਡੇ ਚੋਂ ਕੱਢ ਕੇ ਫੇਰ ਦੇਵਾਂਗੇ।
ਕਰਦੇ ਆਂ ਭਾਸ਼ਣ ਤਿਆਰ ਇੱਧਰ। ਹਾਂ,
ਤੁਹਾਡੇ ਸਾਹਮਣੇ ਆ ਦੇਖੋ, ਇਹਦੇ ਚੋਂ ਕੱਢ ਕੇ ਆ ਗਲਾਸ 'ਚ ਪਾ ਲੈਣੇ ਦੋ ਤਿੰਨ ਕਬੂਤਰਾਂ ਵਾਸਤੇ ਤੇ ਫੇਰ ਕਬੂਤਰਾਂ ਨੂੰ ਦੇਵਾਂਗੇ ਆਪਦੇ। ਬਾਕੀ ਠੀਕ ਆ ਜੀ, ਘਰੋਂ ਲੱਸੀ ਲੁੱਸੀ ਲਿਆਵਾਂ ਤੇ ਹੋਰ ਮਾੜਾ ਮਾੜਾ ਸਮਾਨ ਲਿਆਵਾਂ। ਇਧਰ ਮੁੰਡਾ ਪਤਾ ਹੀ ਨਹੀਂ ਵੀ ਕੀ ਕੁਛ ਹੀ ਕੁੱਟੀ ਜਾਂਦਾ ਹਨਾ, ਕੁੰਡਾ ਘੋਟਾ ਤੇ ਸੌ ਸਮਾਨ ਨੇ ਭਰਾਵਾ ਇਹਦੇ ਕੋਲੇ। ਬਸ ਨਹੀਂ ਨਹੀਂ, ਜੋਗੀ ਦੀ ਪਟਾਰੀ ਵਾਲਾ ਕੰਮ ਹੀ ਹੈ ਬਗਲੀ ਵਾਲਾ ਇਹਦੇ ਕੋਲੇ ਵੀ।
ਕਰਾਏ ਵਾਸਤਾ
ਤੇ Leo ਆਪਣਾ ਤੜਕੇ ਦਾ ਜਮਾਂ ਸ਼ਾਂਤ ਬਹਿ ਜਾਂਦਾ, ਇਹਨੂੰ ਕੁੱਤਿਆਂ ਨੇ ਗਲੀਸ ਕੀਤਾ ਹੈਗਾ ਸੱਚੀ। ਤੇ ਬਸ ਉਹਦਾ ਡੱਕ ਜਾਂਦਾ ਸੌ ਜਾਂਦਾ, ਡੱਕ ਜਾਂਦਾ ਸੌ ਜਾਂਦਾ, ਉੱਠਣ ਨੂੰ ਜੀ ਨਹੀਂ ਕਰਦਾ ਇਹਦਾ।
ਮਾਂ ਭਾਲ ਕੇ ਮਾਂ ਭਾਲ ਕੇ ਲਿਆਂਦਾ।
ਹੋਰ ਉਹ ਤੈਨੂੰ ਕੋਈ ਘੇਰੀ ਖੜੇ ਸੀ, ਇਕੱਲੇ ਨੂੰ ਘੇਰ ਲਿਆ ਭਾਜੀ ਇਹਨਾਂ ਨੇ ਤਾਂ। ਹਾਂਜੀ ਮੇਰੇ ਵੀਰੋ, ਰੋਟੀ ਆ ਗਈ, ਦਹੀਂ ਆ ਗਈ, ਲੱਸੀ ਆ ਗਿਆ, ਨੂਣ ਆ ਗਿਆ ਤੇ ਸਭ ਕੁਝ ਆ ਗਿਆ। ਇਧਰ Leo ਦੀ ਲੱਸੀ ਵੀ ਆ ਗਈ, ਆ ਕਬੂਤਰਾਂ ਦੀ ਦਹੀਂ।
ਸਭ ਕੁਛ ਲਿਆ ਫਿਰ। ਕੰਮ ਤੀਹ ਤੇ ਆ ਪੂਰਾ, ਕੰਮ ਪੂਰਾ ਤੀਹ ਤੇ ਆ।
ਇਧਰ ਕੰਮ ਮੁੰਡਾ ਤੀਹ ਤੇ ਰੱਖਦਾ ਹੈਗਾ। ਉਹ ਕਿਉਂ ਦਿਲ ਸਿੱਟ ਗਿਆ, ਕੀ ਤੇਰੀ ਬਦਨਾਮੀ ਹੋ ਗਈ ਹੈ? ਉੱਠ ਆਇਆ, ਚੱਲ ਮੇਰੇ ਨਾਲ ਆਇਆ, ਉੱਠ ਗਿਆ Leo ਆਇਆ। ਐਵੇਂ ਦਿਲ ਸਿੱਟੀ ਮੈਂ ਫਿਰ ਕੀ ਆ, ਤੈਨੂੰ ਕਤੀੜਾ ਨੇ ਕੁੱਟਿਆ ਤਾਂ ਐਡੀ ਨਹੀਂ ਗੱਲ ਹੁੰਦੀ, ਹੁੰਦਾ ਹੀ ਰਹਿੰਦਾ ਮਾੜਾ ਮੋਟਾ ਡੰਡਾ ਬਰੇਟ ਹੋਣੀ ਚਾਹੀਦੀ।
ਜੀ
ਹਾਂਜੀ ਮੇਰੇ ਵੀਰੋ, ਹਾਂਜੀ ਹਾਂਜੀ, ਜਰੂਰ ਜੀ ਜਰੂਰ, ਡੱਕਵਾਂ ਸਮਾਨ ਜੀ ਪੂਰਾ ਕੌਲੇ ਭਰ ਕੇ ਲੈ ਪੁੱਤ ਓਏ।
Leo ਰੋਟੀ ਪਾ ਦਈਏ।
ਫਿਰ ਲੱਸੀ ਫਿਰ ਲੱਸੀ ਵੀ ਦੇਵਾਂਗੇ ਉਹਦੀ ਤੈਨੂੰ, ਠੀਕ ਹੈ।
Leo ਵਿਚਾਰਾ ਭੁੱਖਾ ਆਪਣਾ ਹੀ
ਤੇ ਬਸ ਠੀਕ ਹੈ, ਇਧਰ ਮੁੰਡਾ ਕੰਮ ਆ, ਮੈਂ ਭਾਂਡੇ ਭੂੰਡੇ ਦੇਵਾਂ ਚੱਕ ਸਾਰੇ ਮੈਂ, ਤੇ ਲੱਸੀ ਵੀ ਪਾ ਦੀ ਲਈ ਹੁਣ।
ਓ ਕਰਤਾ ਕੰਮ ਤੇਰਾ ਇੱਕ
ਪਹਿਲਾਂ ਪਾਣੀ ਖੜ ਜਾ ਓਏ, ਉਹ ਨਾ ਵਿੱਚ ਮੂੰਹ ਥੋੜਾ ਪਾਈ ਜਾਂਦਾ, ਕਮਲਾ ਨਾ ਹੋਵੇ ਤਾਂ। ਫਿਰ ਲੱਸੀ
ਭਾਸ਼ਣ ਤਿਆਰ ਕਰਕੇ ਦਿੱਤੀ ਹੈ ਜੀ ਇਹਨੂੰ ਬਠਿੰਡੇ ਵਾਲੀ, ਬਠਿੰਡੇ ਵਾਲੀ ਭਾਸ਼ਣ।
ਲੈ, ਸਾਰਾ ਕੰਮ ਸੈੱਟ ਹੈ ਮਿੱਤਰਾ, ਠੀਕ ਹੈ।
ਹਾਂ, ਕੰਮ ਤੀਹ ਤੇ ਕਰਦਾ ਪੂਰਾ।
ਤੂੰ ਕਰੀ ਚੱਲ ਕੰਮ ਤੀਹ ਤੇ, ਤੇ ਮੈਂ ਕਰਦਾ ਗੇਮ ਤੀਹ ਤੇ, ਸਿੱਧਾ ਹੀ ਹਿਸਾਬ ਹੈ।
ਹਾਂ ਹਾਂ, ਭਾਸ਼ਣ ਤਿਆਰ ਕਰਕੇ ਦਿੱਤੀ, ਥੋੜੇ ਠੰਡੇ ਚੱਲਦੇ ਮੁੰਡੇ।
ਬਾ ਇੱਧਰ ਆ, ਇੱਧਰ ਹਾਂ ਗੇਮ ਚੱਲੀ ਜਾਂਦੀ ਹੈ ਕਬੂਤਰਾਂ ਵਾਲੀ, ਇੱਧਰ ਪਬਜੀ ਚੱਲੂਗੀ, ਤੇ ਦੋਵੇਂ ਆਪਸ ਵਿੱਚ ਰਲ ਕੇ ਪੜਾਕਾ ਬੂ ਵਾਲਾ ਵੱਡਾ, ਛੱਤ ਹੀ ਉੱਡ ਸਕ ਉੱਡ ਸਕਦੀ ਆਪਣੀ, ਠੀਕ ਹੈ ਕਿ ਨਹੀਂ?
ਹਾਂ, ਬਾਜੀ ਚੱਲੂ, ਸਹੀ ਗੱਲ ਆ।